ਮੈਂ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲੀਡਰਸ਼ਿਪ ਦੀਆਂ ਇਹਨਾਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ। ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ। ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ, ਅੱਜ ਇਹ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ, ਇਹਨਾਂ ਨੇ ਅਲਾਇੰਸ ਟੁੱਟ ਚੁੱਕਿਆ ਸੀਗਾ। ਕੀ ਮਜਬੂਰੀ ਸੀ ਵੋਟ ਪਾਉਣ ਦੀ, ਦੱਸੋ? ਸਾਨੂੰ ਸੁਨੇਹਾ ਆ ਗਿਆ। ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ, ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ, ਕਿ ਤੁਹਾਡੀ ਕੀ ਰਾਏ ਆ? ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ। ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ। ਚੁੰਦਾ ਕਮੇਟੀ ਬਣੀ, ਅਸੀਂ ਰਿਪੋਰਟ ਦਿੱਤੀ ਕਿ ਵਰਕਰ ਆ ਚਾਹੁੰਦਾ, ਨਹੀਂ ਮੰਨੀ ਗਈ। ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ, ਤੁਸੀਂ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਮਨਦੀਪ ਸਿੰਘ ਬਲੋਪਰ। ਲਗਾਤਾਰ ਹੁਣ ਅਕਾਲੀ ਦਲ ਦੇ ਵਿੱਚ ਦੋ ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਤੇ ਬੀਜੇਪੀ ਵਿਰੋਧੀ ਹੋਣ ਦੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਫਲਾਣੀ ਪਾਰਟੀ ਜਿਹੜੀ ਜਿਹੜੀ ਅਕਾਲੀ ਦਲ ਦੇ ਲੀਡਰ ਨੇ ਉਹ ਬੀਜੇਪੀ ਦੀ ਗੋਦ ਦੇ ਵਿੱਚ ਖੇਡ ਰਹੇ ਨੇ ਤੇ ਉਹ ਦੂਜੇ ਕਹਿੰਦੇ ਨੇ ਉਹ ਬੀਜੇਪੀ ਦੇ ਵਿੱਚ ਖੇਡ ਰਹੇ ਨੇ। ਪਰ ਹੁਣ Manpreet Ayali ਨੇ ਹੁਣ ਅਕਾਲੀ ਦਲ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ ਕਿ ਜਿਹੜੇ ਅੱਜ ਗੱਲ ਕਹਿ ਰਹੇ ਨੇ ਕਿ ਉਹ ਬੀਜੇਪੀ ਦੇ ਵਾਲੇ ਪਾਸੇ ਖੇਡ ਰਹੇ ਨੇ ਜਾਂ ਬੀਜੇਪੀ ਉਹਨਾਂ ਦੇ ਪਿੱਛੇ ਖੜ੍ਹੀ ਹੈ, ਉਹਨਾਂ ਨੇ ਗੱਲ ਇਹ ਕਹੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਚੋਣ ਦੇ ਲਈ ਪੰਜਾਬ ਦੇ ਵਿੱਚ ਵੋਟਾਂ ਪਈਆਂ ਸਨ ਤਾਂ ਰਾਸ਼ਟਰਪਤੀ ਚੋਣ ਦਾ ਜਿਹੜਾ ਵਿਰੋਧ ਕੀਤਾ ਸੀ, ਬਾਈਕਾਟ ਕੀਤਾ ਸੀ ਤਾਂ ਮੈਂ ਕੀਤਾ ਸੀ, ਪਰ ਅਕਾਲੀ ਦਲ ਬਾਦਲ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਉਸ ਦੀ ਹਮਾਇਤ ਕੀਤੀ ਗਈ ਸੀ, ਇਸ ਦੇ ਬਾਬਤ ਉਹਨਾਂ ਨੇ ਗੱਲਬਾਤ ਕੀਤੀ ਹੈ। ਨਾਲ ਹੀ ਉਹਨਾਂ ਨੇ ਜੋ ਕੁਝ ਘਟਨਾਕ੍ਰਮ ਪਿਛਲੇ ਸਮੇਂ ਦੇ ਵਿੱਚ ਜਿਹੜੇ ਕਾਰਨ ਰਹੇ ਨੇ, ਪਾਰਟੀ ਜੋ ਹਾਸ਼ੀਏ ਦੇ ਉੱਤੇ ਗਈ ਹੈ ਜਾਂ ਫਿਰ ਪਾਰਟੀ ਦਾ ਜਿਹੜਾ ਮਿਆਰ ਸੀ ਲੋਕਾਂ ਦੇ ਵਿੱਚ ਸਿਆਸੀ ਮਿਆਰ ਉਹ ਡਿੱਗਿਆ, ਉਹਦੇ ਕਾਰਨ ਕੀ ਸੀ? ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਕਿਸਾਨੀ ਮਸਲੇ ਨੂੰ ਲੈ ਕੇ ਜਾਂ ਫਿਰ ਹੋਰ ਮਸਲੇ ਨੂੰ ਲੈ ਕੇ ਅਸੀਂ ਇੱਕ ਪਾਸੇ ਹੋ ਗਏ ਸੀ ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੋਇਆ। ਹੋਰ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਇੱਕ ਵਾਰ ਤੁਸੀਂ ਪਹਿਲਾਂ ਉਹ ਸੁਣੋ।
ਲੋਕ ਕਿਉਂ ਨਾਰਾਜ਼ ਨੇ? ਸਤਾਰਾਂ ਦੇ ਵਿੱਚ, ਉੱਨੀ ਦੇ ਵਿੱਚ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਜੇ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ। ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ, ਪੰਦਰਾਂ ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਢੰਗ ਨਾਲ ਮੰਨਣੀਆਂ ਚਾਹੀਦੀਆਂ ਸੀ। ਦਸ ਸਾਲ ਬਾਅਦ ਆ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਦੋ ਦਸੰਬਰ ਨੂੰ ਫੈਸਲੇ ਆਏ, ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ, ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ। ਉਹ ਕਦੋਂ ਭੁਗਤਣੀਆਂ ਨੇ? ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ, ਉਹ ਤੋਂ ਭਰਤੀ ਕਰਾ ਲੈਂਦੇ, ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ, ਲੋਕਾਂ ਨੇ ਨਾਲ ਜੁੜ ਜਾਣਾ ਸੀ, ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ, ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ। ਲੇਕਿਨ ਨਹੀਂ, ਉਹਨਾਂ ਨੂੰ ਨਹੀਂ ਮਨਜ਼ੂਰ। ਉਹ ਕਹਿੰਦੇ ਇੱਕੋ ਹੀ ਪਰਿਵਾਰ ਦੀ ਪਾਰਟੀ ਆ, ਜੋ ਅਸੀਂ ਕਹਾਂਗੇ ਉਹੀ ਹੋਊਗਾ, ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ। ਤੇ ਜਿਹੜੇ ਬਾਕੀ ਪੱਚੀ ਤੀਹ ਤੀਹ ਸਾਲ ਤੋਂ ਤੁਰੇ ਫਿਰਦੇ ਆ, ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ।
ਨਹੀਂ ਮੰਨੀ ਗਈ ਭਰਤੀ ਲਈ। ਸਿੰਘ ਸਾਹਿਬ ਨੇ ਫਿਰ ਆਦੇਸ਼ ਕੀਤਾ ਵੀ ਦੋ ਅਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ। ਮੈਂ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲੀਡਰਸ਼ਿਪ ਦੀਆਂ ਇਹਨਾਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ। ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ। ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ, ਅਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ, ਇਹਨਾਂ ਨੇ ਅਲਾਇੰਸ ਟੁੱਟ ਚੁੱਕਿਆ ਸੀਗਾ। ਕੀ ਮਜਬੂਰੀ ਸੀ ਵੋਟ ਪਾਉਣ ਦੀ, ਦੱਸੋ? ਸਾਨੂੰ ਸੁਨੇਹਾ ਆ ਗਿਆ। ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ, ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ, ਕਿ ਤੁਹਾਡੀ ਕੀ ਰਾਏ ਆ? ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ। ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ। ਤਾਂ ਫੈਸਲਾ ਲਿਆ ਵੀ ਬਾਈਕਾਟ ਕੀਤਾ। ਚੁੰਦਾ ਕਮੇਟੀ ਬਣੀ, ਅਸੀਂ ਰਿਪੋਰਟ ਦਿੱਤੀ ਕਿ ਵਰਕਰ ਆ ਚਾਹੁੰਦਾ, ਨਹੀਂ ਮੰਨੀ ਗਈ। ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ, ਤੁਸੀਂ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਤਾਂ ਮਨ ਬਣਾ ਲਿਆ ਸੀ ਵੀ ਇਹਨਾਂ ਨਾਲ ਕੰਮ ਨਹੀਂ ਕਰਨਾ, ਨਾ ਕਿਸੇ ਹੋਰ ਪਾਰਟੀ ਜਾਣਾ। ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮਾੜਾ ਜਿਹਾ ਲੱਗ ਜਾਵੇ ਇੱਧਰੋਂ ਟਿਕਟ ਨਹੀਂ ਮਿਲੀ ਉੱਧਰੋਂ ਲੈ ਲਓ, ਜਾਂ ਉਹ ਸਰਕਾਰ ਆ, ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ, ਉਹ ਹਰ ਸਰਕਾਰ 'ਚ ਚਲੇ ਜਾਂਦੇ ਨੇ, ਲੀਡਰ ਵੀ ਹੁੰਦੇ ਆ, ਵਰਕਰ ਵੀ ਹੁੰਦੇ ਨੇ। ਪਰ ਕਈ ਵਰਕਰ ਆ ਕਿ ਲੜਾਈ ਲੜਦੇ ਨੇ, ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ, ਅੱਠ ਨੌ ਸਾਲਾਂ ਤੋਂ ਲੜ ਰਹੇ ਹੋ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ। ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਨਾਲ ਕੰਮ ਕਰਨਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਡਾ ਨਾਂ ਆ ਜਾਣਾ। ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ। ਦੱਸੋ ਕੀ ਕਰਦੇ ਅਸੀਂ? ਕੀ ਅਸੀਂ ਫਿਰ ਭੱਜ ਜਾਂਦੇ? ਕੀ ਅਕਾਲ ਤਖਤ ਦੇ ਭਗੌੜੇ ਹੋ ਜਾਂਦੇ? ਇੱਥੇ ਲੀਡਰਸ਼ਿਪ ਬੈਠੀ ਆ, ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ, ਲੋਕਾਂ ਦੀ ਸੇਵਾ ਲਈ। ਗੁਰੂ ਮਹਾਰਾਜ ਦੀ ਬੜੀ ਕਿਰਪਾ, ਕਿਸੇ ਤੋਂ ਇੱਕ ਰੁਪਈਏ ਦਾ ਰਫਾਦਾਰ ਨਹੀਂ ਕਦੇ ਵੀ। ਤੇ ਫੇਰ ਵੀ ਅਸੀਂ ਕਿਉਂ ਗਲਤ ਕਹਾਈਏ, ਕਿਉਂ ਅਸੀਂ ਪੰਥ ਦੇ ਗੱਦਾਰ ਕਹਾਈਏ? ਸੋ ਇਸ ਲਈ ਇਹ ਭਰਤੀ ਦਾ ਕੰਮ ਅਸੀਂ ਸ਼ੁਰੂ ਕੀਤਾ। ਕੋਈ ਸਾਡਾ ਸਵਾਰਥ ਨਹੀਂ, ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਣਿਆਂ ਨੂੰ, ਕਿਸੇ ਅਹੁਦੇ ਦਾ ਨਹੀਂ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ, ਇਹ ਤਕੜੀ ਹੋਣੀ ਚਾਹੀਦੀ ਆ। ਅਤੇ ਜੋ ਸਾਡੇ ਸਿਧਾਂਤ ਨੇ, ਤਿਆਗ, ਸੇਵਾ ਤੇ ਕੁਰਬਾਨੀ, ਉਹ ਤਿਆਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ। ਤੇ ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ। ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆ? ਨਾ ਤਾਂ ਅਸੀਂ ਪੰਥ ਨਾਲ ਖੜੇ ਆ, ਨਾ ਅਸੀਂ ਕਿਸਾਨੀ ਨਾਲ ਖੜੇ ਆ।
ਦੋ ਹੀ ਸਾਡੀਆਂ ਧਿਰਾਂ ਸੀਗੀਆਂ ਮਜ਼ਬੂਤ, ਪੰਥ ਤੇ ਕਿਸਾਨੀ, ਅਸੀਂ ਦੋਨਾਂ ਨਾਲ ਹੀ ਨਹੀਂ ਖੜ ਸਕੇ। ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ, ਇੱਕ ਇੱਕ ਕਿਸਾਨ ਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ, ਕਾਲੇ ਕਾਨੂੰਨ ਨੇ, ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ, ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕ ਆ। ਅੰਦੋਲਨ ਦੀ ਅਗਵਾਈ ਪੰਜਾਬ ਨੇ ਕੀਤੀ, ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ। ਸਾਨੂੰ ਪਤਾ ਲੱਗ ਗਿਆ, ਕਿਸਾਨਾਂ ਨੂੰ ਪਤਾ ਲੱਗ ਗਿਆ, ਮਜ਼ਦੂਰਾਂ ਨੂੰ ਪਤਾ ਲੱਗ ਗਿਆ, ਆੜ੍ਹਤੀਆਂ ਨੂੰ ਪਤਾ ਲੱਗ ਗਿਆ, ਦੁਕਾਨਦਾਰ ਨੂੰ ਪਤਾ ਲੱਗ ਗਿਆ, ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ। ਜਿਸ ਦਿਨ ਆਰਡੀਨੈਂਸ ਆਏ, ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਾਇੰਸ ਤੋੜ ਦੇਣਾ ਚਾਹੀਦਾ ਤੇ ਹਰਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ। ਮੈਂ ਕਿਹਾ ਜੀ ਰਾਜਨੀਤੀ ਬਾਅਦ ਚ ਆ, ਕਿਸਾਨੀ ਪਹਿਲੋਂ ਆ। ਅਸੀਂ ਕਿਸਾਨੀ ਨਾਲ ਜੁੜੇ ਹੋਏ ਆ, ਸਾਡੀ ਹੋਂਦ ਕਿਸਾਨੀ ਕਰਕੇ ਆ, ਆਰਥਿਕ ਹੋਂਦ। ਪੰਜਾਬ ਦਾ ਮੁੱਖ ਕਿੱਤਾ ਕਿਸਾਨੀ ਆ। ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ, ਕਦੋਂ ਖੜਾਂਗੇ? ਕਹਿੰਦੇ ਤੁਸੀਂ ਕਾਨੂੰਨ ਪੜ੍ਹੇ ਆ? ਮੈਂ ਕਿਹਾ ਪੜ੍ਹਨੇ ਨਹੀਂ ਕਾਨੂੰਨ ਤੁਹਾਡੇ ਕਿਸੇ ਨੇ। ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ, ਮੈਂ ਕਿਸਾਨਾਂ ਦੇ ਨਾਲ ਖੜਾ ਵਾਂ। ਉਹ ਕਹਿੰਦੇ ਬਿੱਲ ਆਉਣ ਦਿਓ। ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦਵਾਂਗੇ। ਜਦੋਂ ਵਿਰੋਧ ਹੱਦ ਤੋਂ ਵੱਧ ਗਿਆ, ਪਾਣੀ ਸਿਰ ਤੋਂ ਲੰਘ ਗਿਆ, ਫਿਰ ਕੀ ਫਾਇਦਾ? ਕੋਈ ਫਾਇਦਾ ਹੋਇਆ? ਫਿਰ ਅਸਤੀਫਾ ਦੇਤਾ, ਫਿਰ ਅਲਾਇੰਸ ਤੋੜਤਾ, ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫਿਰ ਪਾ ਦਿਓ ਉਹਨਾਂ ਨੂੰ, ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਰਲੇ ਹੋਏ ਨੇ। ਸੋ ਜਿਹੜਾ ਵੀ ਵਿਅਕਤੀ ਸਿਧਾਂਤਾਂ ਦੀ ਗੱਲ ਕਰੂਗਾ, ਪਿਛਲੇ ਸਮੇਂ 'ਚ ਉਹ ਕਾਂਗਰਸ ਦਾ ਏਜੰਟ ਰਿਹਾ, ਹੁਣ ਉਹ ਭਾਜਪਾ ਦਾ ਏਜੰਟ ਬਣ ਜਾਊਗਾ ਇਹਨਾਂ ਵੱਲੋਂ। ਗੱਲ ਕੀ ਵੀ ਕੋਈ ਹਿੰਮਤ ਨਾ ਕਰ ਸਕੇ ਬੋਲਣ ਦੀ, ਕੋਈ ਸਿਧਾਂਤਾਂ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਸਾਡੇ ਸਾਹਮਣੇ, ਅਸੀਂ ਜੋ ਮਰਜ਼ੀ ਕਰੀਏ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਤਿੰਨ ਸੰਸਥਾਵਾਂ ਨੇ ਸਾਡੀਆਂ, ਜਿਨ੍ਹਾਂ ਦੀ ਅੱਜ ਮਰਿਆਦਾ ਤੁਹਾਡੇ ਸਾਹਮਣੇ ਆ ਵੀ ਕੀ ਹਾਲਾਤ ਬਣ ਗਏ ਨੇ। ਦੁਨੀਆ ਦੇ ਵਿੱਚ ਬੈਠੇ ਸਿੱਖ ਬੜੇ ਚਿੰਤਤ ਨੇ, ਬੜੇ ਦੁਖੀ ਨੇ ਇਸ ਗੱਲ ਨੂੰ ਲੈ ਕੇ ਕਿ ਅੱਜ ਘਾਣ ਹੋ ਰਿਹਾ ਸਾਡੀਆਂ ਇਹਨਾਂ ਸੰਸਥਾਵਾਂ ਦਾ, ਉਹਦੀ ਮਰਿਆਦਾ ਦਾ ਘਾਣ ਹੋ ਰਿਹਾ। ਦੋ ਦਸੰਬਰ ਨੂੰ ਜੋ ਮਰਿਆਦਾ ਬਹਾਲ ਹੋਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ। ਸਿੰਘ ਸਾਹਿਬ ਦਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ, ਫਿਰ ਤਿੰਨ ਜਥੇਦਾਰ ਹਟਾ ਦਿੱਤੇ ਗਏ ਧੱਕੇ ਨਾਲ।
ਤੇ ਹਰ ਸਿੱਖ ਫੇਰ ਨਾਰਾਜ਼ ਆ। ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਾਰਿਆਂ ਨੂੰ ਤਕੜੇ ਹੋਣਾ ਪੈਣਾ, ਵਰਕਰਾਂ ਨੂੰ ਤਕੜੇ ਹੋਣਾ ਪੈਣਾ। ਜੇ ਅਸੀਂ ਪੰਥ ਦੀ ਇਸ ਮਹਾਨ ਸੰਸਥਾ ਨੂੰ ਜੇ ਬਚਾਉਣਾ ਸੀ, ਕੋਈ ਵੀ ਹੋਰ ਪਾਰਟੀ ਨਾ ਕਾਂਗਰਸ ਜਿਹਨੇ ਜੋ ਲੁੱਟਿਆ ਸਾਨੂੰ ਕਾਂਗਰਸ ਨੇ ਤੁਹਾਡੇ ਸਾਹਮਣੇ ਹੀ ਆ। ਸਾਡੇ ਗੁਰੂ ਧਾਮਾਂ ਤੇ ਹਮਲੇ ਕੀਤੇ ਗਏ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ, ਤੇ ਉਸ ਤੋਂ ਬਾਅਦ ਵੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ ਕਾਂਗਰਸ ਦੀ, ਮੈਂ ਸਮਝਦਾ ਕਿ ਸਾਡੇ ਲਈ ਬੜੇ ਦੁੱਖ ਦੀ ਗੱਲ ਆ। ਭਾਰਤੀ ਜਨਤਾ ਪਾਰਟੀ ਅਲਾਇੰਸ ਰਿਹਾ ਸਾਡਾ ਕਿੰਨਾ ਲੰਬਾ ਸਮਾਂ। ਦੇਸ਼ ਦੀ ਆਜ਼ਾਦੀ ਵੇਲੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀਗੇ, ਕੀ ਇੱਕ ਵੀ ਪੂਰਾ ਹੋਇਆ? ਕਾਂਗਰਸ ਨੇ ਤਾਂ ਕਰਨਾ ਹੀ ਸੀ ਕਿ ਬੀਜੇਪੀ ਨੇ ਪੂਰੇ ਕੀਤੇ? ਨਾ ਚੰਡੀਗੜ੍ਹ ਦਾ ਮਸਲਾ, ਨਾ ਪਾਣੀਆਂ ਦਾ ਮਸਲਾ, ਨਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਤੇ ਹੁਣ ਤਾਂ ਸਾਡੇ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ, ਕਿਸਾਨੀ ਦਾ ਮਸਲਾ, ਅੱਜ ਕਿਸਾਨ ਤੇਰਾਂ ਮਹੀਨੇ ਬੈਠੇ ਰਹੇ ਬਾਰਡਰਾਂ ਤੇ, ਤੇ ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ ਸੀਗੀ ਉਹਨਾਂ ਨੇ ਕੁੱਟ ਕੇ ਉੱਥੋਂ ਭਜਾਇਆ ਤੇ ਹਜੇ ਤੱਕ ਸਮਾਨ ਨਹੀਂ ਮਿਲ ਰਿਹਾ ਕਿਸਾਨਾਂ ਦਾ। ਦਿੱਲੀ ਵਾਲਾ ਕੋਈ ਵੀ ਸਾਡੇ ਸਕੇ ਨਹੀਂ ਹੋ ਸਕਦੇ ਦਿੱਲੀ ਵਾਲੇ। ਸੋ ਇਸ ਲਈ ਲੋੜ ਆ ਸਾਨੂੰ ਅੱਜ ਖੇਤਰੀ ਪਾਰਟੀ ਦੀ, ਅੱਜ ਲੋੜ ਆ ਸਾਨੂੰ ਉਸ ਲੀਡਰਸ਼ਿਪ ਦੀ ਜਿਹੜੀਆਂ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ, ਆਪਣੀ ਕੁਰਸੀ ਨੂੰ ਤਿਆਗ ਕੇ ਪੰਜਾਬ ਦੇ ਲਈ, ਪੰਥ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੇ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ Manpreet Ayali ਦੇ ਵੱਲੋਂ ਬੇਬਾਕੀ ਦੇ ਨਾਲ ਧੜੱਲੇਦਾਰ ਜਿਹੜੀ ਸਪੀਚ ਦਿੱਤੀ ਗਈ ਹੈ, ਆਪਣੇ ਬਿਆਨ ਦਿੱਤੇ ਗਏ, ਉਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਦੋ ਦਸੰਬਰ ਤੋਂ ਬਾਅਦ ਜੋ ਸਥਿਤੀ ਬਣੀ ਹੋਈ ਸੀ, ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਯਾਨੀ ਕਿ ਸਿੱਖ ਸਿਆਸਤ ਦੀ ਰਾਜਨੀਤੀ ਦੀ ਕੀ ਭੂਮਿਕਾ ਹੋਵੇਗੀ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕੀ ਕੁਝ ਵੱਡੇ ਉਲਟ ਫੇਰ ਜਾਂ ਫਿਰ ਵੱਡੇ ਫੇਰ ਬਦਲ ਵੇਖਣ ਨੂੰ ਮਿਲਣਗੇ, ਕੀ ਕੁਝ ਹੋਵੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਸਾਫ਼ ਹੁੰਦੀ ਦਿਖਾਈ ਦੇਵੇਗੀ। ਸੋ ਇਸ ਵਕਤ ਜੋ ਹਾਲਾਤ ਬਣੇ ਹੋਏ ਨੇ ਉਸ ਦੀ ਸਾਰੀ ਅਪਡੇਟ ਜਿਹੜੀ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।